ਤੇ ਪਿੰਡ ਕਿਹੜਾ?
ਪਿੰਡ ਹਰੀਕੇ।
ਤੇ ਕੀ ਗੱਲਬਾਤ ਹੋਈ ਆ ਜਿਹੜੇ ਤੁਹਾਨੂੰ ਪਿਸਤੌਲ ਦੀ ਨੋਕ ਤੇ ਲੁੱਟ ਕੇ ਲੈ ਗਏ ਆ? ਕੌਣ ਸੀ?
ਉਹ ਆਏ ਆ ਤੇ ਨਾ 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 ਸਾਨੂੰ ਦੋ ਜਣਿਆਂ ਨੂੰ ਨੱਪ ਲਿਆ ਤਾਂ ਨਾ ਤੇ ਫਰੋਲਾ ਫਰੋਲਾ ਹੀ ਕਰਕੇ ਤੇ ਨਾ ਸਾਰਾ ਕੁਝ ਲੈ ਗਏ।
ਤੇ ਤੁਸੀਂ ਦੋਵੇਂ ਜੀ ਰਹਿੰਦੇ ਇੱਥੇ?
ਦੋਵੇਂ ਜੀ।
ਹੋਰ ਨਹੀਂ ਘਰੇ?
ਨਹੀਂ, ਹੋਰ ਨਹੀਂ ਘਰ ਕੋਈ।
ਤੇ ਕੋਈ ਰੌਲਾ ਨਹੀਂ ਪਾਇਆ ਤੁਸੀਂ ਕੀ ਆ?
ਰੌਲਾ ਪਾਉਣ ਦਿੰਦੇ ਆ ਨਾ ਜਾਂ ਜਿਨ੍ਹਾਂ ਦਾ ਨਾ ਨਾ ਪਸਤੌਲ ਨਾ ਰੱਖੇ ਉੱਤੇ।
ਹੂੰ ਕਿੰਨੇ ਜਾਣੇ ਸੀ ਟੋਟਲ ਉਹ?
ਛੇ ਜਣੇ।
ਛੇ ਜਣੇ ਸੀ?
ਹਾਂ।
ਤੇ ਕਿੰਨੇ ਪੈਸੇ ਜਿਹੜੇ ਤੁਹਾਡੇ ਕੋਲ ਲੁੱਟ ਕੇ ਖੜੇ ਨੇ?
ਪੈਸੇ ਅੱਸੀ ਹਜ਼ਾਰ ਰੁਪਈਆ ਨਾ ਨਾ ਪਹਿਲੋਂ ਨਾ ਦਿੱਤਾ ਠੇਕੇ ਦਾ ਨਾ ਤੇ ਵੀਹ ਹਜ਼ਾਰ ਰੁਪਈਆ ਨਾ ਆ ਲਾਗੋਂ ਗੁਆਂਢੀ ਤੋਂ ਲੈਣਾ ਸੀ ਨਾ ਤਾਂ ਉਹਨੂੰ ਬਾਸਮਤੀ ਵੇਚੀ, ਉਹ ਦੇ ਕੇ ਗਿਆ।
ਹਾਂਜੀ, ਇੱਕ ਮਿੰਟ ਖਲੋ, ਇੱਥੇ ਖਲੋਤੇ ਰਹੋ ਜੀ। ਹਾਂਜੀ। ਇਸ ਬਾਰੇ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਆ ਪੁਲਿਸ ਨੂੰ ਨਾ ਰੰਗ ਦਿੱਤੀ।
ਤੇ ਕਾਰਵਾਈ ਕੋਈ ਹੋਈ?
ਕੋਈ ਪਤਾ ਨਹੀਂ, ਅਜੇ ਕੋਈ ਦੱਸਿਆ ਨਹੀਂ ਉਹਨਾਂ, ਉਹਨਾਂ ਦੇ ਕਰਾਂਗੇ, ਅੱਜ ਫੇਰ ਆਏ।
ਕੀ ਮੰਗ ਕਰਦੇ ਜੀ ਹੁਣ?
ਮੰਗ ਕਰਦੇ ਅਸੀਂ ਆ ਨਾ ਕੋਈ ਨਾ ਸਾਡਾ ਨਾ ਨਾ ਮੋੜ ਆਵੇ ਤਾਂ ਚੰਗਾ ਹੀ ਆ ਕੰਮ ਨਾ ਹੀ।
ਸੋਨੂੰ ਕਿ ਸੋਨੂੰ ਮਿਲਿਆ ਕਿ ਤੁਹਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦੇ ਗਏ ਹੋ?
ਆ ਧਮਕੀਆਂ ਦੇ ਕੇ ਗਏ ਆ, ਆਂਹਦੇ ਜੇ ਕਿਸੇ ਕੋਲ ਗੱਲ ਕੀਤੀ ਤਾਂ ਅਸੀਂ ਮਾਰ ਜਾਂਗੇ ਆਣ ਕੇ।
ਹਾਂਜੀ। ਕੀ ਮੰਗ ਕਰੋਗੇ ਹੁਣ ਫਿਰ?
ਮੰਗ ਅਸੀਂ ਆਨੇ ਸਾਡਾ ਨਾ ਮੋੜ ਆਵੇ ਸਮਾਨ ਤੇ ਇੰਨਾ ਹੀ ਬੜਾ, ਅਸੀਂ ਆਨੇ ਕਿ- ਕਿਸੇ ਨੂੰ ਕੁਛ ਨਹੀਂ ਆਂਦੇ।
ਸਜ਼ਾ ਪੁੱਤ ਮਿਲਣੀ ਚਾਹੀਦੀ ਆ ਉਹਨਾਂ ਨੂੰ।
ਕੀ ਨਾਂ ਕੀ ਮਾਤਾ ਜੀ ਤੁਹਾਡਾ?
ਮੇਰਾ ਸੁਖਵਿੰਦਰ ਕੌਰ।
ਤੇ ਜਿ- ਜਿਨ੍ਹਾਂ ਦੇ ਘਰ ਦੇ ਵਿੱਚ ਲੁੱਟ ਹੋਈ ਆ ਪਿਸਤੌਲ ਦੀ ਨੋਕ ਤੇ, ਇਹ ਕੀ ਲੱਗਦੇ ਤੁਹਾਡੇ?
ਹਾਂਜੀ, ਇਹ ਮੇਰਾ ਜੇਠ ਲੱਗਦਾ।
ਤੇ ਲਾਗੇ ਰਹਿੰਦੇ ਜੀ ਤੁਸੀਂ ਕਿ ਦੂਰ ਹੀ?
ਸਾਡਾ ਪੰਜ ਸੱਤ ਕਿਲੋਮੀਟਰ, ਪੰਜ ਸੱਤ ਕਿੱਲੇ ਦੂਰ ਆ।
ਇੱਕ ਮਿੰਟ ਖਲੋ, ਇੱਥੇ ਖਲੋਤੇ ਰਹੋ ਜੀ।
ਹਾਂਜੀ, ਪਹਿਲੋਂ ਇਕੱਠੇ ਹਾਂ, ਹੁਣ ਵੱਖ ਵੱਖ ਹੋ ਗਏ।
ਤੇ ਕੀ ਗੱਲ ਹੋਈ ਫਿਰ ਇਹਨਾਂ ਨਾਲ?
ਇਹ ਰਾਜੇ ਸਾਨੂੰ ਤਾਂ ਛੇ ਵਜੇ ਫੋਨ ਗਿਆ, ਗੁਆਂਢੀਆਂ ਨੇ ਫੋਨ ਕੀਤਾ ਵੀ ਇਸ ਤਰ੍ਹਾਂ ਤੁਹਾਡਾ ਘਰ ਲੁੱਟਿਆ ਗਿਆ। ਅਸੀਂ ਭੱਜ ਕੇ ਆਏ, ਇੱਥੇ ਬਹੁਤ ਖਲਾਰਾ ਹੈ, ਦੋਵੇਂ ਜਣੇ ਕੰਬੀ ਜਾਂਦੇ ਆ।
ਹੂੰ।
ਅਸੀਂ ਆਣ ਕੇ ਪਰਾਲੀ ਦੀ ਅੱਗ ਬਾਲੀ ਸੁਕਾਈ, ਪਹਿਲੋਂ ਅਸੀਂ ਦੋਵੇਂ ਜੀ ਆਏ ਆ, ਫਿਰ ਸਾਰੇ ਆ ਗਏ।
ਹਾਂਜੀ।
ਫੇਰ ਅਸੀਂ ਪੁੱਛਿਆ ਤੇ ਸਾਨੂੰ ਚਾਰ ਘੰਟੇ ਇੱਥੇ ਉਹਨਾਂ ਨੇ ਮੰਜੇ ਤੇ ਬਹਾ ਕੇ ਤੇ ਆਹ ਪਿਸਤੌਲ ਸਾਡੇ ਪੁਰਪੜੀਆਂ ਤੇ ਦੋਵਾਂ ਦੇ ਰੱਖ ਛੱਡੇ, ਅਸੀਂ ਚਾਰ ਘੰਟੇ ਬੈਠੇ ਰਹੇ ਆ।
ਹੂੰ।
ਤੇ ਫੇਰ ਜਦੋਂ ਬਾਰਾਂ ਵਜੇ ਤੇ ਘਰੇ ਵੜੇ, ਉਹ ਚਾਰ ਵਜੇ ਗਏ ਆ। ਫੇਰ ਇਹ ਕੰਬਦਾ ਕੰਬਦਾ ਭਾਜੀ ਗੁਆਂਢੀ ਦੇ ਘਰੇ ਗਿਆ ਵੀ ਆਹ ਗੱਲ ਹੋ ਗਈ ਆ। ਤੇ ਬਾਅਦ ਵਿੱਚ ਉਹ ਆਏ ਭੱਜ ਕੇ, ਉਹਨਾਂ ਸਾਨੂੰ ਫੋਨ ਕੀਤਾ, ਅਸੀਂ ਆਏ। ਫਿਰ ਇਦਾਂ ਇੱਥੇ ਬਹੁਤ ਜ਼ਿਆਦਾ ਖਲਾਰਾ, ਮੰਦਾ ਵਾਲੇ ਤੇ ਮਰਨ ਵਾਲੇ ਹੋਏ ਪਏ ਦੋਵੇਂ ਜਣੇ ਤੇ।
ਕਿੰਨਾ ਕੁ ਨੁਕਸਾਨ ਜਿਹੜਾ ਇਹਨਾਂ ਦਾ ਹੋਇਆ?
ਨੁਕਸਾਨ ਇਹਨਾਂ ਦਾ ਬਹੁਤ, ਇਹਨਾਂ ਦਾ ਅੱਸੀ ਹਜ਼ਾਰ ਰੁਪਈਆ ਤਾਂ ਇਹਨਾਂ ਨੇ ਠੇਕੇ ਦਾ ਲਿਆ ਸੀ ਕਿਸੇ ਆਪਦੀ ਪੈਲੀ ਦਾ, ਵੀਹ ਹਜ਼ਾਰ ਰੁਪਈਆ ਬਾਸਮਤੀ ਦਾ ਸੀ ਤੇ ਬਾਕੀ ਭਾਂਡਾ ਛੰਨਾ ਤਾਂ ਕੋਈ ਛੱਡਿਆ ਹੀ ਨਹੀਂ ਉਹਨਾਂ ਨੇ।
ਹੂੰ। ਹੂੰ।
ਸਭ ਸੀਤੇ ਕੱਪੜੇ, ਅਣਸੀਤੇ ਕੱਪੜੇ, ਭਾਈ ਦੇ ਜੋੜੇ ਦੋ ਵਿਚਾਰੇ ਦੇ ਉੱਥੇ ਧੋ ਕੇ ਰੱਖੇ ਸੀ, ਉਹ ਵੀ ਲੈ ਗਏ, ਸਾਰਾ ਕੁਝ ਲੈ ਗਏ।
ਇੱਕ ਮਿੰਟ ਖਲੋ, ਇੱਥੇ ਖਲੋਤੇ ਰਹੋ ਜੀ। ਇਹਨਾਂ ਦੇ ਕੋਈ ਸੱਟ ਪੇਟ ਨਹੀਂ ਲੱਗੀ?
ਇਹਨੇ ਸੱਟ ਫੇਟ ਤੋਂ ਬਚ ਗਏ। ਉਹ ਭਾਜੀ ਦੇ ਹੈਗਾ ਨੀਲ ਜਿਹਾ ਜਿਹੜਾ ਉਹਨਾਂ ਬੈਂਡ ਮਾਰਿਆ ਸੀ ਲੱਕ ਦੇ ਵਿੱਚ, ਤੇ ਉਦਾਂ ਵੱਜ ਗਏ, ਉਦਾਂ ਜਾਨੋਂ ਬਚ ਗਏ।
ਠੀਕ।
ਅਸੀਂ ਨੇ ਚਲੋ।
ਕੀ ਮੰਗ ਕਰਦੇ ਹੋ ਜੀ? ਜਿਸ ਤਰ੍ਹਾਂ ਤੁਹਾਨੂੰ ਪਤਾ ਲੱਗ ਪਤਾ ਲੱਗਾ ਕਿ ਇਹ ਇੱਕ ਵਾਰਦਾਤ ਪਹਿਲੋਂ ਵੀ ਹੋਈ ਸੀ ਇੱਥੇ, ਤੁਸੀਂ ਕਹਿ ਰਹੇ ਹੋ।
ਹਾਂਜੀ, ਸਾਡੇ ਸਾਰੇ ਘਰਾਂ ਤੇ ਉਦੋਂ ਹੋਈ ਸੀ।
ਹਾਂਜੀ।
ਤੇ ਬੇਟਾ ਮਾਰ ਅਸੀਂ ਮੰਗ ਕਰਦੇ ਵੀ ਇਹ ਗਰੀਬ ਆ ਬੱਚਾ, ਇਹਨਾਂ ਦਾ ਨਹੀਂ ਪੜਨ ਦਾ ਥੱਬਾ ਧੀਆਂ ਦਾ ਵਾ, ਇਹਨਾਂ ਦਾ ਜੋ ਗਿਆ ਇਹਨਾਂ ਨੂੰ ਮਿਲੇ ਤੇ ਗਾਂਹ ਇਹੋ ਜਿਹਿਆਂ ਨੂੰ ਇਹੋ ਜਿਹੇ ਨੱਥ ਪਵੇ ਜਿਹੜੀ ਇਸ ਤਰ੍ਹਾਂ ਤੰਗ ਨਾ ਲੋਕਾਂ ਨੂੰ ਕਰ। ਇਹਨਾਂ ਨੂੰ ਗਰੀਬਾਂ ਨੂੰ ਤਾਂ ਕਿ ਉਹਨਾਂ ਨੂੰ ਕੀ ਮਿਲਿਆ? ਇਹਨਾਂ ਨੂੰ ਤਾਂ ਰਾਹੀ ਤਰਸ ਕਰਦੇ ਇਹਨਾਂ ਦਾ, ਪਰ ਉਹਨਾਂ ਕੁਛ ਨਹੀਂ ਸੋਚਿਆ।
ਕੀ ਨਾਂ ਕੀ ਭਾਈ ਆਪਣਾ?
ਰਿਸ਼ਪਾਲ ਸਿੰਘ।
ਕਿਹੜਾ ਪਿੰਡ ਆਪਣਾ?
ਪਿੰਡ ਮੇਰਾ ਦੀਨੇ ਕੇ ਜੀ।
ਤੇ ਕੀ ਗੱਲਬਾਤ ਹੋਈ ਇਹਨਾਂ ਨਾਲ ਜਿਹੜੇ?
ਅਸੀਂ ਨਾ ਇਹਨਾਂ ਦੀ ਜ਼ਮੀਨ ਠੇਕੇ ਤੇ ਲਈ ਜੀ, ਠੇਕਾ ਦੇ ਕੇ ਗਏ ਹਾਂ ਇਹਨਾਂ ਨੂੰ।
ਕਿੰਨੇ ਪੈਸੇ ਦੇ ਗਏ ਤੁਸੀਂ?
ਅੱਸੀ ਹਜ਼ਾਰ ਰੁਪਏ, ਇੱਕ ਲੱਖ ਅੱਸੀ ਹਜ਼ਾਰ ਦੇ ਕੇ ਗਏ ਹਾਂ। ਪਹਿਲੋਂ ਇਹਨਾਂ ਜਮ੍ਹਾਂ ਕਰਾ ਦਿੱਤਾ ਲੱਖ ਰੁਪਈਆ ਬੈਂਕ 'ਚ ਤੇ ਅੱਸੀ ਹਜ਼ਾਰ ਇਹਨਾਂ ਕੋਲੇ ਰੱਖ ਲਿਆ।
ਹਾਂਜੀ। ਹਾਂਜੀ।
ਵੀਹ ਹਜ਼ਾਰ ਇਹਨਾਂ ਬਾਸਮਤੀ ਵੇਚੀ, ਰਮਨ ਆਵੇ ਮੁੰਡਾ ਲੱਗ ਗਈ ਉਹਨੂੰ, ਤੇ ਲੱਖ ਰੁਪਈਆ ਇਹਨਾਂ ਦਾ ਉਹ ਲੈ ਗਏ ਆ।
ਇੱਕੋ ਮਿੰਟ ਖਲੋ, ਇੱਥੇ ਖਲੋਤੇ ਰਹੋ ਜੀ। ਹੂੰ।
ਭਾਂਡਾ ਛੰਨਾ ਜੋ ਵੀ ਆ, ਘਿਓ, ਪੰਜੀਰੀਆਂ ਇੱਥੋਂ ਤੱਕ, ਤੇ ਦੋ ਟੱਚ ਮੋਬਾਇਲ ਸੀ, ਗੁੱਡੀ ਨੇ ਬਾਹਰੋਂ ਇਹਨਾਂ ਨੂੰ ਭੇਜੇ ਸੀ, ਉਹ ਵੀ ਲੈ ਗਏ ਆ।
ਹਾਂਜੀ।
ਇਹਨਾਂ ਨੂੰ ਬੰਧਕ ਬਣਾ ਕੇ ਡਾਕਾ ਵੱਜਾ ਜੀ, ਚੋਰੀ ਕੀਤਾ ਇਹਨੂੰ ਨਾ ਆਪਾਂ ਦੇ ਨਹੀਂ ਸਕਦੇ। ਡਾਕਾ ਇਹਨਾਂ ਦੇ ਕੰਨਾਂ ਤੇ ਪਿਸਤੌਲ ਰੱਖ ਕੇ ਬੈਠੇ ਰਹੇ ਆ, ਉਹਨਾਂ ਚਿਰ ਇਹਨਾਂ ਨੂੰ ਕੁਸਕਣ ਨਹੀਂ ਦਿੱਤਾ।
ਹੂੰ।
ਅਸੀਂ ਤੇ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਇਨਸਾਫ ਦਿੱਤਾ ਜਾਵੇ, ਨਹੀਂ ਤੇ ਮਾੜੇ ਬੰਦੇ ਦੀ ਕੋਈ ਜ਼ਿੰਦਗੀ ਨਹੀਂ। ਰੋਜ਼ ਹੀ ਵੇਖੋ ਤੁਸੀਂ ਵੀ ਕਿੰਨੇ ਗੈਂਗਸਟਰ, ਕਿੰਨੇ ਰੋਜ਼ ਹੀ ਕਿਤੇ ਨਾ ਕਿਤੇ ਵਾਕਾ ਹੋ ਜਾਂਦਾ। ਸਰਕਾਰ ਤੋਂ ਇਹੋ ਮੰਗ ਕਰਦੇ ਵੀ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਅ, ਹਾਂਜੀ ਸਰ, ਬੀਤੀ ਰਾਤ ਅ, ਬਜ਼ੁਰਗ ਜੋੜੇ ਤੋਂ ਜਿਹੜਾ ਬੰਦੀ ਬਣਾ ਕੇ ਕੁਝ ਰਕਮ ਦੀ ਜਿਹੜੀ ਲੁੱਟ ਕੀਤੀ ਗਈ ਹੈ ਤੇ ਉਸ ਸੰਬੰਧੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਦੇਖੋ ਜੀ, ਜਰਨੈਲ ਸਿੰਘ ਇੱਥੋਂ ਜਿਹੜਾ ਨੈਸ਼ਨਲ ਹਾਈਵੇ ਇੱਥੋਂ ਦਸ ਪੰਦਰਾਂ ਕਿਲੇ ਦੂਰ ਬੈਕ ਤੇਰੇ ਤੇ ਬਜ਼ੁਰਗ ਜੋੜਾ ਜਰਨੈਲ ਸਿੰਘ ਦੀ ਵਾਈਫ, ਚਾਰ ਬੇਟੀਆਂ, ਚਾਰੇ ਵਿਆਹੀਆਂ ਵਾ।
ਇੱਕੋ ਮਿੰਟ ਖਲੋ, ਇੱਥੇ ਖਲੋਤੇ ਰਹੋ ਜੀ।
ਤੇ ਰਾਤ ਬਾਰਾਂ ਵਜੇ ਬੰਦੇ ਆਏ, ਉਹਨਾਂ ਨੂੰ ਬੰਦੀ ਬਣਾ ਕੇ ਤੇ ਘਰੋਂ ਇੱਕ ਲੱਖ ਰੁਪਈਆ ਹੋਰ ਸਮਾਨ ਨਾਲ ਲੈ ਗਏ ਲੁੱਟ ਕੇ। ਉਹਦੇ ਸੰਬੰਧੀ ਮੌਕੇ ਜਾ ਕੇ ਉਹਨਾਂ ਦਾ ਬਿਆਨ ਲਿਖ ਕੇ ਐਫ I R ਦਰਜ ਕਰ ਦਿੱਤੀ ਗਈ ਆ। ਹਰ ਤਰੀਕੇ ਨਾਲ, ਹਰ ਐਂਗਲ ਤੋਂ ਜਿਹੜੀ ਤਫਤੀਸ਼ ਕੀਤੀ ਜਾ ਰਹੀ ਆ। ਇਲੈਕਟ੍ਰੋਨਿਕ ਤਰੀਕੇ ਨਾਲ ਡੈਂਪ ਵੀ ਚੁਕਾਇਆ ਗਿਆ, ਡੌਗਸ ਕਾਰਡ ਮੰਗਾਇਆ ਗਿਆ, ਫਿੰਗਰਪ੍ਰਿੰਟ ਚੁਕਾਏ ਗਏ ਤੇ ਜਿਹੜੀ ਆ ਤਫਤੀਸ਼ ਪੂਰੀ ਡੂੰਘਾਈ ਨਾਲ ਕੀਤੀ ਜਾ ਰਹੀ ਆ। ਤੁਰੰਤ ਜਿਹੜੀ ਆ ਛੇਤੀ ਤੋਂ ਛੇਤੀ ਇਹ ਦੋਸ਼ੀਆਂ ਨੂੰ ਤਲਾਸ਼ ਕਰਕੇ ਤੇ
ਸਰ, ਕੋਈ ਸੱਟ ਪਿੱਟ ਵੀ ਲੱਗੀ ਬਜ਼ੁਰਗ ਜੋੜੇ ਦੇ?
ਨਹੀਂ, ਉਹਨਾਂ ਦੇ ਸੱਟ ਜ਼ਿਆਦਾ ਤੌਰ ਤੇ ਨਹੀਂ ਗੀ, ਪਰ ਉਹ।